اوہ کھلی چھڈ داں؟
نہ، کھلی نہ چھڈیں اجے۔ ایہنوں ਸੱਪ ਲੱਭ لین دے۔ کدھرلے پاسے ਸੱਪ سیگا؟ اچھا، اوہ کھڈ چ آ۔ ہن ایہہ چڑھیا ہونا نا ایتھے۔ کینڈی نوں لے کے آئے آں ਸੱਪ ਲੱਭਣ ਵਾਸਤੇ।
مینوں تاں بوتل ای نہیں دکھی کتھے۔
کیوں نہیں دکھی؟
کتھے سی؟
اوہ سامنے پئی۔
کتھے؟
میں لے کے آواں؟
کینڈی، لبھ ਸੱਪ کتھے آ؟ جا گڈی تھلے۔ ہاں، ਗੱਡੀ ਥੱਲੇ جا، ਗੱਡੀ ਥੱਲੇ۔
او نہیں، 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 شیشے والے پاسے۔ شیشے والے۔
تسیں کہندے شٹر والے کمرے چ آ؟ کینڈی، گھر نہیں جانا، ਸੱਪ ਲੱਭਣਾ آ۔ چل اودھر۔ اوہ وی آ گیا اوں اوں کردا ہویا۔ کینڈی ڈان، چل، شٹر دے وچ ਸੱਪ آ، آ جا۔
کیہڑے شٹر چ؟
اس ਗੱਡੀ ਦੇ ਥੱਲੇ ਰਹਿੰਦਾ ਸੀ ਸੱਪ ਤੇ اج ਸੱਪ نکلیا۔ دیکھدے ہن کدھر گیا، اوس کھڈ وچ گیا یا شٹر وچ گیا۔ شٹر والے کمرہ چیک کردے آں۔
ایدھر آ۔
آ جا کینڈی۔
اوہ ڈردی آؤندی۔
جلدی آ۔ آ جا، آ جا۔ چاہے ایہدے وچ نہ وڑیا ہووے۔
نہیں، ایہدے چ نہیں۔ سپادا کی ہوندا؟
سپیرا ای۔ ہن کی پتا ٹریکٹر دے وچ نہ کتے چڑھ گیا ہووے تاں۔ آپاں نوں شک ای اے۔ چل۔
چل جا۔
کینڈی وی ڈردی نہیں جاندی، کہندی کیوں آپاں سپ دے منہ چ آئیے۔ اوہ نہیں آؤندی۔ پتا نہیں کتے گٹھ چ وڑ گیا یا ٹریکٹر تے چڑھ گیا۔ کینڈی لے کے آندے سپ کڈھن واسطے، سپ لبھوگی، اوہ آن کے مزے نال سوں گئی۔ لے، اوہ تے کردی پئی ریسٹ۔
اوہ کہندی ہے نہیں کچھ وی۔
کہندی ہے نہیں کچھ، ایویں گرمی چ ماردے لگے مینوں۔
تانہہ نوں دیکھ، اپر شارپنر نہیں لگا؟
کینڈی، تانہہ دیکھ اپر، ہے سپ؟
اپر دیکھ۔
کیونکہ اوہنے سپ کدی دیکھیا ای نہیں۔
ایہی گل آ، ایہہ اندر ای رہی اے نا۔
بس ایہہ اندر۔
کتیاں نوں نہیں پتا۔
ایہناں نوں نہیں پتا ہیگا۔ کہندی جاؤ، آپاں نوں ٹھنڈا مل گیا تھاں ایتھوں، آپاں لگے ایتھے سون۔
اپر۔
رہن دو اج ایتھے ایہنوں۔
کینڈی۔
آپاں چلدے آں گھر۔ ٹائم ویسٹ کرن ڈئے آں، 10 وج چلے نیں۔
ਕਰਕੇ ਦੇਖਣਾ ਚਾਹੀਦਾ ਯਾਰ, ਬੰਦ ਰਿਹਾ।
ਚਲੋ, ਕੈਂਡੀ ਦਾ ਤੇ ਮਿਸ਼ਨ ਹੋ ਗਿਆ ਪੂਰਾ।
ਦੇਖ ਲਾ, ਦੇਖਣਾ।
ਮਨਪ੍ਰੀਤ ਨੂੰ ਨਵੇਂ ਟਰੈਕਟਰ ਦਾ ਚਾਅ ਹੁੰਦਾ ਹੈ ਨਾ।
ਉਹ ਕਿਤੇ ਸੀਟ ਦੇ ਥੱਲੇ ਨਾ।
ਬਸ ਬਸ, ਫਿਰ ਤਾਂ ਹੀ ਤੇ ਕਿਹਾ, ਡਰ ਤੇ ਹੈ ਕਿ ਨਹੀਂ ਮਨਪ੍ਰੀਤ? ਕਿਸੇ ਦਿਨ ਬਾਹਰ ਕੱਢ ਲਿਓ ਤੇ ਫੇਰ ਚਲਾਇਓ, ਅੱਜ ਰਹਿਣ ਦੇ। ਉਹ ਜੋ ਚੱਲਿਆ ਨਾ, ਆਵਾਜ਼ ਦੇ ਨਾਲ ਨਿਕਲਣਾ ਬਾਹਰ ਉਹਨੇ, ਤੇ ਤੂੰ ਭੱਜਣਾ ਫਿਰ ਐ ਨੂੰ, ਤੂੰ ਫੇਰ ਭੱਜਣਾ।
ਇਹ ਕੈਂਡੀ ਗਈ ਆ।
ਉਹ ਕੈਂਡੀ ਥੱਲੇ ਜਾਣ ਸੌਣ ਨੂੰ ਪੈਂਦੀ ਨਾ, ਉਹ ਰੈਸਟ ਕਰਨ ਨੂੰ ਆਈ ਏ।
ਅੱਛਾ, ਉਹ ਚੀਜ਼ ਹੀ ਲੱਭਦੀ ਆ ਜਿੱਦਾਂ ਲੱਭੀ ਆ।
ਲੈ, ਉਹ ਤੇ ਪੈ ਗਈ ਲੰਮੇ ਫੇਰ। ਉਹ ਜਦੋਂ ਆਪਾਂ ਚੱਲੇ ਸੀ ਨਾ, ਬੋਲਦੇ ਨਹੀਂ,
ਚੱਲ ਬਾਹਰ ਕੱਢ ਲਾ, ਬਾਹਰ ਕੱਢ ਲੈ।
ਕਿਆਂ ਦੀ ਕੱਢ
ਜਦੋਂ ਆਪਾਂ ਘਰ ਨੂੰ ਚੱਲੇ ਸੀ,
ਇੱਥੋਂ ਐਂ ਬੈਕ ਕਰਕੇ
ਦੇਖ ਲੈ ਲੰਮੇ ਪੈ ਗਈ ਏ।
ਫੇਰ ਲਾ ਦਾਂਗੇ।
ਜਦੋਂ ਅਸੀਂ ਪਰਾਂ ਜਾਂਦੇ ਆ, ਫਿਰ ਇਹਨੂੰ ਇਹ ਹੁੰਦਾ ਘਰ ਚੱਲੇ ਨੇ, ਤੇ ਨਾਲ ਹੀ ਵਾਪਸ ਆ ਜਾਂਦੀ ਏ।
ਔਖਾ ਨਿਕਲਣਾ ਵਿੱਚੋਂ।
ਬੜਾ ਸੌਖਾ ਕੱਢ ਲੈਣਾ ਤੂੰ।
ਧਿਆਨ ਨਾਲ ਮਨਪ੍ਰੀਤ, ਤੇਰੇ ਕੋਲ ਉੱਤਰ ਵੀ ਨਹੀਂ ਹੋਣਾ। ਭੱਜ ਆਈ, ਭੱਜ ਆਈ ਕੈਂਡੀ, ਭੱਜ ਆਈ। ਤੇ ਬੰਦ ਕਿੱਦਾਂ ਕਰਨ ਜਾਣਾ ਇਹਨੂੰ ਹੁਣ?
ਬੰਦ ਤਾਂ ਕਰਦਾ ਮੈਂ।
ਇਹਦੇ ਪਾਪਾ ਕਹਿੰਦੇ ਬਾਹਰ ਕੱਢ ਲਈਏ ਇੱਥੋਂ ਮਾੜਾ ਜਿਹਾ।
ਬਾਹਰ ਕੱਢਣੀ ਇਹਨਾਂ ਨਾ, ਉਹ ਬਾਹਰ ਆ ਜੇ।
ਕਹਿੰਦਾ ਸੀ ਨਾ ਝੂਟਾ ਲੈਣਾ, ਮੈਂ ਕਿਹਾ ਲੈਣਾ ਲੈ ਲਾ ਫਿਰ।
ਇਹਨੂੰ ਬਾਹਰ ਕੱਢ ਕੇ ਥੋੜਾ ਚੱਜ ਨਾਲ ਦੇ ਲੈਂਦੇ ਆ ਡਰਮਾਂ ਡਰਮਾਂ।
ਕਰ ਦੋ ਬੰਦ। ਕੱਲ ਜੀ ਸਾਰਿਆਂ ਨੂੰ Padda Family Vlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ ਤੇ ਅੱਜ ਹੈਗੀ ਜੀ 15 ਅਗਸਤ। ਸਵੇਰੇ ਤੜਕੇ ਹੀ ਆਪਾਂ ਹਵੇਲੀ ਗਏ ਸੀ, ਕਿਉਂਕਿ ਸਾਡੀ ਜਿਹੜੀ ਛੋਟੀ ਗੱਡੀ ਨਾ, ਉਹਦੇ ਵਿੱਚ ਸੱਪ ਉਹਦੇ ਥੱਲੇ ਵੜ ਜਾਂਦਾ ਟਾਇਰਾਂ 'ਚ ਤੇ ਹਵੇਲੀ ਵਿੱਚ ਹੀ ਰਹਿੰਦਾ ਆ। ਤੇ ਉਹ ਕਿਤੇ ਸ਼ਟਰ ਵਾਲੇ ਕਮਰੇ 'ਚ ਚਲੇ ਗਿਆ ਸੀ। ਆਪਾਂ ਕੈਂਡੀ ਨੂੰ ਲੈ ਕੇ ਗਏ ਸੀ ਕਿ ਚੱਲ ਦੇਖੇਗੀ ਕਿੱਥੇ ਆ। ਇੱਕ ਉੱਥੇ ਪੁਰਾਣੀ ਖੁੱਡ ਵੀ ਉਹਦੇ ਵਿੱਚ ਵੀ ਨਹੀਂ ਨਿਕਲਿਆ। ਤੇ ਸ਼ਟਰ ਵਾਲੇ ਕਮਰੇ 'ਚ ਗਈ ਸੀ ਕੈਂਡੀ ਤੇ ਉਹ ਤੇ ਟਰੈਕਟਰ ਦੇ ਥੱਲੇ ਜਾ ਕੇ ਸੌਂ ਗਈ, ਕਿਉਂਕਿ ਠੰਡਾ ਥਾਂ ਸੀ, ਉੱਥੇ ਜਾ ਕੇ ਉਹ ਸੌਂ ਗਈ ਸੀ। ਤੇ ਫਿਰ ਆਪਾਂ ਨੂੰ ਸੱਪ ਤੇ ਲੱਭਿਆ ਨਹੀਂ, ਤਾਂ ਆਪਾਂ ਆ ਗਏ ਘਰ। ਤੇ ਹੁਣ ਆਪਾਂ ਕੰਮ ਕਾਰ ਕਰ ਲਿਆ ਘਰ ਦਾ, ਜੋ ਵੀ ਨਿਬੇੜਨਾ ਸੀ, ਸਫਾਈਆਂ ਕਰਕੇ, ਤੇ ਹੁਣ ਆਪਾਂ ਜਾ ਰਹੇ ਹਾਂ ਜੀ ਸ਼ਹਿਰ ਨੂੰ, ਕਪੂਰਥਲੇ ਜਾ ਰਹੇ ਹਾਂ। ਵਲੌਗ ਨਾਲ ਬਣੇ ਰਹੋ। ਵੀਡੀਓ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਪਾਪਾ ਨੂੰ ਕਿ ਕੇਲੇ ਲੈ ਲਓ ਕੱਲੇ, ਹੋਰ ਮੈਂ ਕਹਿੰਦੀ ਰਹਿਣ ਦੇਣ, ਕੱਲੇ ਕੇਲੇ ਲੈ ਆਉਂਦੇ।
ਉਹ ਭਈਏ ਨੇ ਅੱਗੇ ਡੰਡਾ ਮਾਰਿਆ।
ਚਲ ਕੋਈ ਨਹੀਂ, ਉਹਨੂੰ ਦਿਸਦਾ ਨਹੀਂ ਸੀ। ਮੈਨੂੰ ਲੱਗਦਾ ਸੇਬ ਵੀ ਲੈਣ ਲੱਗੇ, ਲੱਗਦੇ ਤੇ ਵਧੀਆ ਨੇ ਉਦਾਂ, ਬਾਕੀ ਪਤਾ ਨਹੀਂ ਮਿੱਠੇ ਹੈਗੇ ਜਾਂ ਨਹੀਂ।
ਦੇਖਦਾ ਹੀ।
ਚਲੋ। ਲੈ ਲਏ ਨਾ ਸੇਬ ਤੇ ਕੇਲੇ ਲੈ ਲਏ ਨੇ। ਆ ਲਓ ਬੱਚਿਓ, ਖਾਓ, ਚੱਕੋ। ਕੀ ਸੇਬ ਆ? ਆ ਲੈ ਮਨਪ੍ਰੀਤ।
ਓਏ, ਇਹਨੇ ਕੇਲਾ ਲਿਆ।
ਉਹਨੇ ਸੇਬ ਖਾਣਾ ਹੋਣਾ।
ਮਨਪ੍ਰੀਤ, ਸੇਬ ਖਾਣਾ?
ਨਹੀਂ।
ਸੇਬ ਧੋਣੇ ਪੈਣੇ ਤਾਂ ਕਰਕੇ। ਤੂੰ ਤਾਂ ਸੁੱਤੀ ਸੀ, ਉੱਠ ਵੀ ਪਈ।
ਮੈਂ ਤਾਂ ਕਦੋਂ ਦੀ ਉੱਠੀ ਆ।
ਚੱਲ ਖਾ ਲੈ ਫਿਰ।
ਕੈਮਰਾ ਉੱਪਰ ਕਰ।
ਆ ਲੈ। ਮਨਪ੍ਰੀਤ ਖਾਣਾ ਹੈ? ਮਨਪ੍ਰੀਤ ਖਾ ਰਿਹਾ ਕੇਲਾ। ਮਨਪ੍ਰੀਤ ਵੀ ਚੋਰੀ ਖਾਂਦਾ ਪਿਆ ਨਾ। ਆਪਾਂ ਕਪੂਰਥਲਾ ਪਹੁੰਚ ਚੁੱਕੇ ਆ, ਮਹਿੰਦਰਾ ਦੀ ਏਜੰਸੀ ਵਿੱਚ ਆਏ ਆ। ਇੱਥੇ ਟਰੈਕਟਰ ਦਾ ਪਤਾ ਕਰਨਾ ਸੀ ਇਹਨਾਂ ਨੇ। ਤੇ ਪ੍ਰਭ, ਮਨਪ੍ਰੀਤ ਅੰਦਰ ਪਾਪਾ ਨਾਲ ਗਏ ਹੋਏ ਨੇ ਤੇ ਪ੍ਰਭ ਬਾਹਰ ਆ ਗਈ ਕੱਲੀ, ਕਿਉਂਕਿ ਪਹਿਲਾਂ ਜਿਹੜਾ ਆਪਣੇ ਕੋਲ ਟਰੈਕਟਰ ਹੈਗਾ, ਆਪਾਂ ਜੌਨ ਡੀਅਰ ਲਿਆ ਸੀ ਤੇ ਆਪਣਾ ਖੇਤੀਬਾੜੀ ਦਾ ਕੰਮ ਹੈ, ਆਪਾਂ ਨੂੰ ਇੱਕ ਹੋਰ ਟਰੈਕਟਰ ਦੀ ਜ਼ਰੂਰਤ ਹੈ। ਤੇ ਇਹ ਆਪਾਂ ਇੱਥੋਂ ਪਤਾ ਕਰਨ ਆਏ ਆ, ਮਹਿੰਦਰਾ ਦੀ ਏਜੰਸੀ ਵਿੱਚ ਆਏ ਆ, ਇੱਥੋਂ ਵੀ ਟਰੈਕਟਰ ਪਤਾ ਕਰਨ ਆਏ ਆ। ਤੇ ਪ੍ਰਭ ਆ ਗਈ ਬਾਹਰ। ਹਾਂਜੀ, ਬਾਏ। ਚਲੇ ਜਾ ਉੱਥੇ ਅੰਦਰ ਹੀ ਚਲੇ ਜਾ, ਪਾਪਾ ਕੋ, ਪਾਪਾ ਕੋ ਜਾ, ਚਲੇ ਜਾ ਅੰਦਰ, ਚਲੇ ਜਾਓ। ਉਹ ਅੰਦਰ ਭਾਵੇਂ ਦੇਖਦੇ ਹੋਣੇ ਆ, ਬਾਹਰ ਆ ਗਈ ਹੈ। ਚੱਲ ਉਤਰ ਆ। ਆ ਜਾ, ਆ ਜਾ, ਆ ਜਾ ਹੁਣ।
ਦੇਖਣਾ ਪੈਣਾ, ਕਈ ਵਾਰੀ ਇਹ ਆਨਲਾਈਨ ਟ੍ਰਾਂਜੈਕਸ਼ਨ ਨੂੰ ਨਹੀਂ ਮੰਨਦੇ।
ਦੇਖ ਲੈ।
ਮੈਂ ਕਹਿਣਾ ਸੀ ਮੈਂ ਇੱਥੇ ਬਹਿ ਜਾ।
ਨਹੀਂ ਨਹੀਂ, ਆ ਜਾ, ਆ ਜਾ ਮੇਰਾ ਪੁੱਤ ਹੁਣ। ਇੱਥੇ ਆਣ ਕੇ ਵਿਆਹ ਵਾਲੀ ਫੀਲਿੰਗ ਆ ਜਾਂਦੀ ਹੈ ਨਾ। ਪ੍ਰਭ, ਆ ਲੈ। ਕੀ ਚੀਜ਼ ਲੈਣੀ ਪ੍ਰਭ ਤੂੰ? ਰੁਕ ਜਾ, ਮੈਂ ਪਾਨੀ, ਮੈਂ ਪਾਨੀ, ਮੈਂ ਪਾਨੀ ਆ। ਤੂੰ ਨਾ ਕੁਛ ਕਰੀਂ। ਟਿਸ਼ੂ ਫੜ। ਪਹਿਲਾਂ ਮਨਪ੍ਰੀਤ ਨੂੰ ਪਾ ਲੈਣ ਦੇ। ਕੀ ਚੀਜ਼ ਲੈਣੀ? ਨਿਊਡਲ? ਬਸ, ਬਹੁਤ ਹੈ ਨਾ?
ਮੈਕਰੋਨੀ ਲੈਣੀ? ਮੈਕਰੋਨੀ। ਚੱਲ ਗਾਂਹ ਨੂੰ ਕਰ ਨਾ ਪਲੇਟ, ਮੇਰੀ ਪਲੇਟ ਉੱਧਰ ਪਈ ਨਾ।
ਉਹ ਮੈਕਰੋਨੀ ਇੱਥੇ ਪਾ ਦੇ।
ਚੱਲ, ਬਹੁਤ ਆ। ਬਾਅਦ ਚ ਲੈਣੀ ਜੇ ਕੁਛ ਹੋਰ ਖਾਣਾ ਹੋਇਆ ਤੇ। ਇਹ ਦਾਲ।
ਵਧੀਆ।
ਪਲੇਟ ਉਹਦੀ ਉੱਥੇ ਰਹਿ ਗਈ ਏ। ਆ ਜਾ। ਤੁਸੀਂ ਪੀਜ਼ਾ ਲਿਆਏ? ਇਹ ਪਲੇਟ ਗਾਂਹ ਕਰ ਦਿਓ ਇਹਦੀ। ਚੱਲ, ਖਾ ਲੈ। ਬਸ ਕਰੋ, ਬਸ ਕਰੋ, ਥੋੜ੍ਹਾ ਪਾਇਓ, ਤਰੀ ਜਿਹੀ ਨਾ ਪਾਇਓ। ਚੱਲ। ਇੱਥੇ ਆਪਣਾ ਖਾਣਾ ਜਿਹੜਾ ਹੋ ਗਿਆ ਡਨ। ਫਿਰ ਮੈਂ ਲੈ ਕੇ ਆਈ ਦਹੀਂ ਭੱਲੇ, ਬਹੁਤ ਹੀ ਜ਼ਿਆਦਾ ਇਹ ਵੀ ਸਵਾਦ ਸੀ। ਤੇ ਦਹੀਂ ਭੱਲੇ ਖਾਣ ਤੋਂ ਬਾਅਦ ਫਿਰ ਮੈਂ ਕਿਹਾ ਚੱਲ ਥੋੜ੍ਹਾ ਮਿੱਠਾ ਲੈ ਆਈਏ। ਮੈਂ ਪ੍ਰਸ਼ਾਦ ਲੈ ਕੇ ਆਈ, ਇਹ ਸੂਜੀ ਦਾ ਪ੍ਰਸ਼ਾਦ ਬਣਿਆ ਸੀ। ਫਿਰ ਮੈਂ ਉਹ ਲੈ ਕੇ ਆਈ, ਮੈਂ ਤੇ ਪ੍ਰਭ ਦੇ ਪਾਪਾ ਨੇ ਦੋਨਾਂ ਨੇ ਮਿਲ ਕੇ ਖਾ ਲਿਆ। ਅਲੱਗ ਜਿਹੀ ਵਿਆਹ ਵਾਲੀ ਹੀ ਫੀਲਿੰਗ ਆਉਂਦੀ, ਜਿੱਦਾਂ ਆਪਣਾ ਮਰਜ਼ੀ ਨਾਲ ਕੋਈ ਵੀ ਚੀਜ਼ ਆਪਾਂ ਪਾ ਸਕਦੇ ਹਾਂ। ਤੇ ਪ੍ਰਸ਼ਾਦ ਲੈ ਕੇ ਫਿਰ ਖਾਧਾ, ਰੋਟੀ ਖਾ ਕੇ ਤੇ ਫਿਰ ਆਪਾਂ ਤਿਆਰੀ ਕਰ ਲਈ ਘਰ ਦੀ, ਕਿਉਂਕਿ ਆਪਾਂ ਬਹੁਤ ਜ਼ਿਆਦਾ ਲੇਟ ਹੋ ਜਾਣਾ ਸੀ। ਘਰ ਜਾ ਕੇ ਫਿਰ ਆਪਾਂ ਖੂਹ ਤੇ ਵੀ ਜਾਣਾ ਸੀ।
ਉਹ ਵਾਲੇ ਕਿੱਥੇ ਆ?
ਐਰ ਤੇ ਬੈਠ ਜਾ, ਉਹ ਦੋ ਜਾਣੇ ਤੇ ਬਗੈਰ ਨਹੀਂ ਚੱਲਣਾ। ਮਨਪ੍ਰੀਤ, ਇੱਕ ਪਾਸੇ ਤੂੰ ਬੈਠ ਜਾ। ਮਨਪ੍ਰੀਤ।
ਮੈਂ ਬਹਿਣਾ।
ਬੈਠ ਜਾ।
ਮੇਰਾ ਫੋਨ ਲੈ ਆਂਦਾ ਸੀ।
ਧੁੱਪ 'ਚ ਕੀ ਮਜ਼ਾ। ਉਹ ਨਾਲ ਦੇ 'ਚ ਬੈਠ ਜਾਂਦੀ, ਉਹਦੇ ਤੇ ਝੂਟੇ ਵੀ ਆਉਣੇ ਸੀ। ਏਦਾਂ। ਉਹ ਦੂਜੀ ਪੀਂਘ ਜਿਹੀ ਤੇ ਬਿਠਾ ਦੇ।
ਉਹਦਾ ਭਾਰੀ ਨਹੀਂ ਆ, ਵੇਖੋ ਪਾਪਾ, ਵੇਖਿਓ।
ਆਹ।
ਉਹ ਪਾਪਾ।
ਦੇਖਿਓ।
ਪਾਪਾ।
ਉਹਦੇ ਵੱਲ ਦੇਖਿਓ ਪ੍ਰਭ, ਮਨਪ੍ਰੀਤ।
ਦੇਖਿਆ, ਪਰ ਆਹ ਗੱਡੀ ਪਤਾ ਨਹੀਂ ਕੌਣ ਲਾ ਗਿਆ।
ਪਤਾ ਨਹੀਂ, ਜਿਹੜਾ ਵੀ ਆਪੇ ਕਰ ਦੇਗਾ ਸਾਈਡ ਤੇ। ਚੱਲ ਦੂਸਰੇ ਤੇ ਬਿਠਾ ਦੇਣੇ ਤੈਨੂੰ। ਟੰਗ ਤੀ। ਚੱਲ ਪ੍ਰਭ। ਮੰਮੀ, ਇੱਕ ਵਾਰੀ ਘੁਮਾ ਦੇ ਜਰਾ ਕੁ ਇਹਨੂੰ। ਮਨਪ੍ਰੀਤ, ਇਹਨੂੰ ਘੁਮਾ ਦੇ।
ਅਸੀਂ ਨਾ ਸਕੂਲੇ ਪੁੱਠੇ ਝੂਟੇ ਲੈਂਦੇ ਆ ਸੀਗਾ, ਉਹ 'ਚ ਛੇ ਅੱਠ ਬੰਦੇ ਬੈਠ ਸਕਦੇ।
ਚੱਲ ਇੱਥੇ ਬੈਠ ਕੇ ਪੁੱਠੇ ਝੂਟੇ ਲੈ ਲੈ।
ਪੁੱਠੇ ਝੂਟੇ ਦਾ ਤਾਂ ਮਜ਼ਾ ਹੀ ਆ।
ਕਿਉਂਕਿ ਕੋਈ ਹੈ ਨਹੀਂ ਨਾ ਘੁਮਾਉਣ ਵਾਲਾ, ਫਿਰ ਪੁੱਠੇ ਝੂਟੇ ਆ ਜਾਂਦੇ ਨੇ।
ਪੁੱਠੇ ਝੂਟੇ ਦਿੰਦੇ ਹੁੰਦੇ ਸਾਡੀ ਕਲਾਸ।
ਚੱਲ ਆਇਆ, ਚੱਲੀਏ ਹੁਣ, ਆ ਜਾ ਪ੍ਰਭ।
ਚਲੋ ਜੀ, ਆਪਾਂ ਇੱਥੇ ਵਲੌਗ ਦਾ ਐਂਡ ਕਰਦੇ ਹਾਂ।
ਧੁੱਪ ਬਹੁਤ ਆ, ਜਾ ਹੁਣ।
ਵਧੀਆ ਲੱਗੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।